ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ ਮੇਰੇ ਚੈਨਲ ਤੇ। ਇਹ ਯੈਲੋ ਕਲਰ ਦਾ ਸੂਟ ਸੀ, ਫੁੱਲ ਵਰਕ ਵਿੱਚ ਹੈ। ਇਹ ਵਾਲਾ ਵਾਈਟ ਕਲਰ ਦਾ ਸੂਟ ਹੈ, ਇਹਦੇ ਤੇ ਹਲਕਾ ਜਿਹਾ ਮਿਰਰ ਵਰਕ ਦਾ ਕੰਮ ਕੀਤਾ ਹੋਇਆ। ਪੂਰਾ ਫੁੱਲ ਜਾਲ ਦੇ ਵਿੱਚ ਸੂਟ ਰੈਡੀ। ਇਹ ਬਹੁਤ ਸੋਹਣੇ ਲੱਗ ਰਹੇ ਸਾਰੇ ਸੂਟ। ਜ਼ਿਆਦਾ ਬੇਸ ਇਹਨਾਂ ਦਾ ਅਸੀਂ ਵਾਈਟ ਹੀ ਤੁਹਾਨੂੰ ਦਿਖਾਵਾਂਗੇ। ਇਹ ਅਨਾਰਕਲੀ ਦੇ ਵਿੱਚ ਸੂਟ ਆ, ਮਲਟੀ ਕਲਰ ਦੀ ਇੱਥੇ ਵਰਕ ਕੀਤਾ ਹੋਇਆ। ਬੈਕ ਫਰੰਟ ਫੁੱਲ ਹੈਵੀ। ਇਹ ਤੁਸੀਂ ਕਿਸੇ ਵੀ ਕਲਰ ਤੇ ਇਹਨੂੰ ਡਾਈ ਕਰਵਾ ਸਕਦੇ ਹੋ। ਪੂਰਾ ਸ਼ੈਡੋ ਵਰਕ ਦਾ ਕੰਮ ਹੈ ਇਹਦੇ ਉੱਪਰ। ਇਹ ਵਾਲਾ ਕਲਰ ਵੀ ਬਹੁਤ ਸੋਹਣਾ ਹੈ, ਵਾਈਟ ਦੇ ਉੱਪਰ ਹੀ ਹੈ ਕੰਮ, ਪੂਰਾ ਮੋਤੀ ਦਾ ਕੰਮ ਹੈ। ਟੋਟਲ ਹੈਂਡ ਵਰਕ ਦੇ ਸੂਟ ਹੈ ਇਹ। ਫੁੱਲ ਲੈਂਥ ਹੈ, ਕੋਈ ਘੇਰੇ ਦੀ ਕੋਈ ਪ੍ਰੋਬਲਮ ਨਹੀਂ ਆਊਗੀ ਇਹਦੇ 'ਚ। ਇਹ ਵਾਲਾ ਸੂਟ ਡਾਈ ਕੀਤਾ ਹੋਇਆ, ਇਹ ਵੀ ਦੇਖੋ ਕਿੰਨਾ ਸੋਹਣਾ ਕਲਰ ਹੈ। ਇਹਨਾਂ ਨਾਲ ਦੁਪੱਟਿਆਂ ਤੇ ਕੰਮ ਹੈ, ਬੈਕ ਫਰੰਟ ਤੇ ਕੰਮ ਹੈ ਇਹਨਾਂ ਦੇ। ਪੂਰੇ ਫੁੱਲ ਹੈਵੀ ਸੂਟ ਹੈ, ਕਲਾ ਬਹੁਤ ਸੋਹਣੇ। ਇਹਨਾਂ 'ਚ ਤੁਸੀਂ ਕਲਰ ਡਾਈ ਕਰਵਾ ਸਕਦੇ ਹੋ। ਇਹ ਜਿਵੇਂ ਅਨਾਰਕਲੀ, ਇਹਨੂੰ ਵੀ ਡਾਈ ਕਰਵਾ ਸਕਦੇ ਹੋ। ਵਾਈਟ ਕਲਰ ਦਾ ਤੇ ਤੁਸੀਂ ਜਿਹੜਾ ਮਰਜ਼ੀ ਸ਼ੇਡ ਆਪਦੀ ਪਸੰਦ ਦਾ ਕਰਵਾ ਸਕਦੇ। ਜਿਵੇਂ ਇਹ ਪਿੰਕ ਕਲਰ ਦਾ ਬਹੁਤ ਸੋਹਣਾ ਬੇਬੀ ਪਿੰਕ ਜਿਹਾ ਕਲਰ ਹੈ, ਫੁੱਲ ਜਾਲ ਦਾ ਫਰੰਟ ਬਣਿਆ ਹੋਇਆ ਇਹਦੇ ਤੇ। ਇਹ ਜਿਵੇਂ ਫੁੱਲ ਜਾਲ 'ਚ ਇਹ ਬਣਿਆ, ਹਲਕਾ ਹਲਕਾ ਇਹਦੇ 'ਚ ਮਿਰਰ ਵਰਕ ਦਾ ਕੰਮ ਹੈ। ਬਹੁਤ ਸੋਹਣਾ ਪੀਸ ਹੈ ਇਹ। ਘੇਰਾ, ਲੈਂਥ ਕੋਈ ਪ੍ਰੋਬਲਮ ਨਹੀਂ ਆਊਗੀ, ਤੁਸੀਂ ਜਿੱਦਾਂ ਮਰਜ਼ੀ ਇਹਨੂੰ ਰੈਡੀ ਕਰਵਾ ਸਕਦੇ ਹੋ, ਕਿਉਂਕਿ ਦੁਪੱਟੇ ਇਹਨਾਂ ਦੇ ਨਾਲ ਹੋਣਗੇ ਵਰਕ ਵਾਲੇ, ਬਾਟਮ ਤੇ ਵੀ ਵਰਕ ਹੋਊਗਾ ਇਹਨਾਂ ਤੇ। ਇਹ ਨੈਕ ਵਾਲਾ ਪੀਸ ਹੈ, ਕਿਉਂਕਿ ਜ਼ਿਆਦਾ ਇਹਦੇ 'ਚ ਨੈਕ ਵਾਲੇ ਪੀਸ ਆਉਣਗੇ, ਕਿਉਂਕਿ ਉਹਦੇ 'ਚ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ ਘੇਰੇ ਦੀ, ਲੈਂਥ ਦੀ, ਕਿਉਂਕਿ ਲੰਬਾ ਫਰੰਟ ਤੇ ਵੀ ਕੰਮ ਹੋਊਗਾ, ਗਲਾ ਵੀ ਫੁੱਲ ਹੈਵੀ ਹੋਊਗਾ। ਇਹ ਟਿਸ਼ੂ ਦੇ ਉੱਪਰ ਬਣਿਆ ਹੋਇਆ, ਗੋਲਡਨ ਟਿਸ਼ੂ ਨੈਕ ਬਣਿਆ ਹੋਇਆ ਪੂਰਾ, ਬਹੁਤ ਹੈਵੀ ਕੰਮ ਇਹਦੇ ਤੇ। ਦੁਪੱਟਾ ਵੀ ਨਾਲ ਇਹਦਾ, ਦੁਪੱਟੇ ਸਾਰਿਆਂ ਦੇ ਨਾਲ ਹੋਣਗੇ। ਇਹ ਵੀ ਵਾਈਟ ਕਲਰ ਦੇ ਵੀ ਗਲੇ ਤੇ ਕੰਮ ਹੈ, ਪੂਰਾ ਫੁੱਲ ਹੈਵੀ ਕਲਰ। ਤੁਸੀਂ ਜਿੱਦਾਂ ਮਰਜ਼ੀ ਡਾਈ ਕਰਵਾ ਸਕਦੇ ਹੋ ਇਹਦੇ 'ਚ। ਇਹ ਵਾਲਾ ਜਿਵੇਂ ਬਹੁਤ ਸੋਹਣਾ ਸ਼ੇਡ, ਇਹ ਵੀ ਇਹ ਵੀ ਡਾਈ ਹੋਇਆ ਵਾ ਪੀਸ ਵਾਈਟ ਜਿਹੜੇ ਤੁਹਾਨੂੰ ਤੁਸੀਂ ਦਿਖਾ ਰਹੇ। ਇਹਦੇ ਵੀ ਨੈਕ ਤੇ ਕੰਮ ਹੈ ਤੇ ਦੁਪੱਟੇ ਤੇ ਕੰਮ ਹੈ, ਬੈਕ ਤੇ ਕੰਮ ਹੋਊਗਾ। ਇਹ ਵੀ ਬਹੁਤ ਸੋਹਣਾ ਸੂਟ ਹੈ। ਇਹ ਸਾਰੇ ਹੈਂਡਮੇਡ ਸੂਟ ਹੈ ਜੀ, ਹੱਥ ਦੀ ਕਢਾਈ ਦੇ ਬਣੇ ਹੋਏ ਸੂਟ ਹੈ। ਫੈਬਰਿਕ ਵੀ ਬਹੁਤ ਸੋਹਣਾ ਹੈ। ਜਿਵੇਂ ਵਾਈਟ ਪਿਓਰ ਚੰਦੇਰੀ ਦੇ ਸੂਟ ਹੈ ਇਹ। ਜਿਵੇਂ ਨੈਕ ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈ, ਵਿੱਚ ਬੂਟੀਆਂ, ਬੈਕ ਤੇ ਵੀ ਕੰਮ ਹੈ। ਇਹਦਾ ਦੁਪੱਟਾ ਵੀ ਬਹੁਤ ਸੋਹਣਾ, ਨਾਲ ਵਾਈਟ ਇਦਾਂ ਹੀ ਕੰਮ ਕੀਤਾ ਹੋਇਆ ਉਹਦੇ ਤੇ। ਇਹ ਵੀ ਵਾਈਟ ਦੇ ਵਿੱਚ ਹੀ ਹੈ, ਇਹ ਤੇ ਵੀ ਨੈਕ ਤੇ ਹੀ ਕੰਮ ਹੈ। ਪਿਓਰ ਚੰਦੇਰੀ ਦੇ ਸੂਟ ਹੈ। ਮੈਂ ਤੁਹਾਨੂੰ ਕੱਪੜਾ ਫੜੇ ਤੇ ਫੀਲ ਹੁੰਦਾ ਹੈ ਕਿ ਕਿੰਨਾ ਸੋਹਣਾ ਕੱਪੜਾ ਹੈ। ਪਿਓਰ ਚੰਦੇਰੀ ਦੇ ਸੂਟ ਹੈ ਜਿਹੜੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਹਾਂਜੀ, ਇਹ ਵੀ ਵਾਈਟ ਦੇ ਵਿੱਚ ਹੀ ਹੈ। ਦੇਖੋ ਕਿੰਨਾ ਸੋਹਣਾ ਕੰਮ ਕੀਤਾ ਹੋਇਆ ਇਹਦੇ ਤੇ। ਐਂ ਪੂਰਾ ਨੀਟ ਐਂਡ ਕਲੀਨ ਹੈ, ਕੰਮ ਦੀ ਕੋਈ ਕੰਪਲੇਂਟ ਨਹੀਂ ਹੋਊਗੀ ਇਹਦੇ 'ਚ। ਬਹੁਤ ਸੋਹਣੀ ਪੀਸ ਹੈ ਇਹ।
ਹਾਂਜੀ, ਇਹ ਵਾਲਾ ਚ ਪਿਓਰ ਚੰਦੇਰੀ ਦੇ ਵਿੱਚ ਹੈ। ਦੇਖੋ ਕਿੰਨੀ ਸੋਹਣੀ ਗਾਜਰੀ ਜੀ ਉਹਦੇ ਉੱਪਰ ਵਰਕ ਕੀਤਾ ਹੋਇਆ। ਇਹਦੇ ਨਾਲ ਤੁਸੀਂ ਗਾਜਰੀ ਕਲਰ ਦੀ ਬਾਟਮ ਹੀ ਲਗਾ ਸਕਦੇ ਹੋ ਜਿਹੜਾ ਵਿੱਚ ਸ਼ੇਡ ਹੈ, ਕਿਉਂਕਿ ਸਾਰੇ ਗਲਿਆਂ 'ਤੇ ਹੀ ਕੰਮ ਆਊਗਾ, ਕਿਉਂਕਿ ਇਹਦੇ 'ਚ ਲੈਂਥ ਦਾ, ਘੇਰੇ ਦਾ ਕੋਈ ਪ੍ਰੋਬਲਮ ਨਹੀਂ ਆਊਗੀ, ਕਿਉਂਕਿ ਫਰੰਟ 'ਤੇ ਵੀ ਬੂਟੀ ਇਹਦੇ। ਇਹ ਜੋਰ ਇਹ ਵੀ ਪਿਓਰ ਚੰਦੇਰੀ ਦੇ ਵਿੱਚ ਇਹ ਵੀ ਬਹੁਤ ਸੋਹਣਾ ਸੂਟ ਹੈ। ਇਹਦੇ ਵੀ ਨੈਕ 'ਤੇ ਕੰਮ ਹੈ, ਵਿੱਚ ਬੂਟੀ ਆ, ਬੈਕ 'ਤੇ ਵੀ ਬੂਟੀ ਹੋਊਗੀ ਅਤੇ ਦੁਪੱਟੇ 'ਤੇ ਵੀ ਕੰਮ ਹੋਊਗਾ ਇਹਦੇ, ਕਿਉਂਕਿ ਕੱਪੜਾ ਬਹੁਤ ਜ਼ਿਆਦਾ ਸੋਫਟ ਹੈ, ਕਿਉਂਕਿ ਪਿਓਰ ਕਰਕੇ। ਇਹ ਪਿਓਰ ਜੋਰਜੱਟ ਦੇ ਵਿੱਚ ਹੈ। ਦੇਖੋ ਕਿਵੇਂ ਲਿਫ ਲਿਫ ਕੱਪੜਾ ਕਰ ਰਿਹਾ। ਇਹਦੇ 'ਤੇ ਦੇਖੋ ਮਕੈਸ਼ ਦਾ ਕੰਮ ਹੈ, ਬਹੁਤ ਸੋਹਣਾ। ਕੱਪੜਾ ਫੜ ਕੇ ਹੀ ਫੀਲ ਹੋ ਰਿਹਾ ਕਿ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ। ਤੁਸੀਂ ਕਿਸੇ ਵੀ ਸ਼ੇਡ 'ਚ ਇਹਨੂੰ ਡਾਈ ਕਰਵਾ ਸਕਦੇ ਹੋ। ਇਹ ਵੀ ਬਹੁਤ ਸੋਹਣਾ ਕਲਰ ਹੈ, ਮਲਟੀ ਦੇ ਵਿੱਚ ਕੀਤਾ ਹੈ, ਪੂਰਾ ਸ਼ੈਡੋ ਦਾ ਕੰਮ ਹੈ। ਦੇਖੋ ਕਿੰਨਾ ਹੈਵੀ ਵਰਕ ਹੈ, ਫੁੱਲ ਫਰੰਟ ਹੈਵੀ, ਵਿੱਚ ਹਲਕਾ ਹਲਕਾ ਮਕੈਸ਼ ਦਾ ਕੰਮ ਹੈ ਇਹਦੇ 'ਚ। ਇਹਦੇ ਬੈਕ 'ਤੇ ਕੰਮ ਹੈ, ਫੁੱਲ ਹੈਵੀ ਦੁਪੱਟਾ, ਥ੍ਰੀ ਪੀਸ ਦਾ ਸੈੱਟ ਹੈ ਇਹ। ਇਹਦੇ 'ਚ ਵੀ ਤੁਸੀਂ ਜਿਵੇਂ ਮਰਜ਼ੀ ਇਹਨੂੰ ਰੈਡੀ ਕਰਵਾ ਸਕਦੇ ਹੋ। ਇਹ ਵੀ ਬਹੁਤ ਸੋਹਣਾ, ਫੁੱਲ ਪਰਪਲ ਜਿਹਾ ਸ਼ੇਡ ਹੈ, ਲਾਈਟ ਪਿਸਟਲ ਜਿਹਾ ਸ਼ੇਡ ਹੈ ਸਾਰੇ। ਇਹਦੇ ਵੀ ਗਲੇ 'ਤੇ ਕੰਮ ਹੈ, ਫੁੱਲ ਹੈਵੀ ਜਾਲ ਬਣਿਆ ਹੋਇਆ ਹੈ। ਇਹ ਵੀ ਥ੍ਰੀ ਪੀਸ ਦਾ ਸੈੱਟ ਹੈ, ਦੁਪੱਟੇ 'ਤੇ ਵੀ ਕੰਮ ਹੈ, ਇਹਦੇ ਬੈਕ 'ਤੇ ਕੰਮ ਹੈ ਅਤੇ ਬਾਟਮ 'ਤੇ ਕੰਮ ਆਊਗਾ ਇਹਦੇ। ਇਹ ਵੀ ਫੁੱਲ ਹੈਵੀ ਸੂਟ ਹੈ। ਇਹ ਵੀ ਕਲਰ ਬਹੁਤ ਸੋਹਣਾ ਹੈ, ਲਾ ਪਿੰਕ, ਬੇਬੀ ਪਿੰਕ ਜਿਹਾ ਸ਼ੇਡ ਹੈ। ਇਹਦੇ ਨੈਕ 'ਤੇ ਕੰਮ ਹੈ, ਵਿੱਚ ਬੂਟੀ ਬਣੀ ਹੋਈ ਹੈ। ਇਹ ਵੀ ਥ੍ਰੀ ਪੀਸ ਦਾ ਸੈੱਟ ਹੈ। ਇਹਦੇ ਦੁਪੱਟੇ 'ਤੇ ਵੀ ਕੰਮ ਆਊਗਾ ਅਤੇ ਇਹਦੇ ਬਾਟਮ 'ਤੇ ਵੀ ਕੰਮ ਹੋਊਗਾ। ਇਹ ਵੀ ਬਹੁਤ ਸੋਹਣਾ ਪੀਸ ਹੈ, ਗਾਜਰੀ ਜਿਹਾ ਸ਼ੇਡ। ਇਹਦੇ ਵੀ ਵਾਈਟ ਨਾਲ ਕੰਮ ਕੀਤਾ। ਇਹ ਵੀ ਥ੍ਰੀ ਪੀਸ ਦਾ ਸੈੱਟ ਹੈ। ਇਹ ਵੀ ਬਹੁਤ ਸੋਹਣਾ ਕਲਰ ਹੈ। ਪੂਰੇ ਹੈਵੀ ਸੂਟ ਹੈ। ਦੇਖੋ ਸਫਾਈ ਦੇਖੋ ਕੰਮ ਦੀ ਕਿੰਨੀ ਜ਼ਿਆਦਾ ਹੈ। ਆ ਵੀ ਬਹੁਤ ਸੋਹਣਾ ਹੈ, ਮਹਿੰਦੀ ਜਿਹਾ ਸੂਟ, ਫੁੱਲ ਜਾਲ ਦੇ ਵਿੱਚ ਬਣਿਆ ਹੋਇਆ। ਇਹਦੇ 'ਚ ਵੀ ਘੇਰੇ ਦੀ ਕੋਈ ਪ੍ਰੋਬਲਮ ਨਹੀਂ ਆਊਗੀ, ਕੋਈ ਲੈਂਥ ਦੀ ਪ੍ਰੋਬਲਮ ਵੀ। ਥ੍ਰੀ ਪੀਸ ਦਾ ਸੈੱਟ ਹੈ, ਦੁਪੱਟੇ 'ਤੇ ਵੀ ਕੰਮ ਹੈ ਅਤੇ ਇਹਦੇ ਘੇਰੇ 'ਤੇ ਵੀ ਕੰਮ ਹੈ, ਬਾਟਮ 'ਤੇ ਵੀ ਕੰਮ ਹੈ ਇਹਦੇ। ਇਹ ਵੀ ਕਲਰ ਬਹੁਤ ਸੋਹਣਾ ਹੈ। ਬੈਕ 'ਤੇ ਸਾਰਿਆਂ ਦੇ ਕੰਮ ਆਊਗਾ। ਇਹ ਜਿਵੇਂ ਹਲਦੀ ਵਾਸਤੇ ਯੈਲੋ ਮਸਟਰਡ ਸ਼ੇਡ ਹੈ, ਫੁੱਲ ਜਾਲ ਦਾ ਕੰਮ ਹੈ, ਫੁੱਲ ਫਰੰਟ ਹੈਵੀ ਹੈ, ਨੈਕ ਵੀ ਬਣਿਆ ਹੋਇਆ, ਪੂਰਾ ਹੈਵੀ ਜਾਲ ਹੈ ਨੀਚੇ। ਬਾਟਮ 'ਤੇ ਵੀ ਵਰਕ ਹੋਊਗਾ ਅਤੇ ਇਹਦੇ ਦੁਪੱਟੇ 'ਤੇ ਵੀ ਵਰਕ ਹੋਊਗਾ। ਇਹ ਥ੍ਰੀ ਪੀਸ ਦਾ ਸੈੱਟ ਹੈ ਵੀ। ਇਹ ਵੀ ਬਹੁਤ ਸੋਹਣਾ। ਆ ਵੀ ਕਲਰ ਬਹੁਤ ਸੋਹਣਾ, ਲਾਈਟ ਪੀਚੀ ਜਿਹਾ ਸ਼ੇਡ, ਇਹ 'ਚ ਗੋਟੇ ਪੱਤੀ ਦਾ ਕੰਮ ਹੈ, ਫੁੱਲ ਹੈਵੀ ਫਰੰਟ ਬਣਿਆ ਹੋਇਆ, ਸਾਰਾ ਇਹਦੇ 'ਚ ਥ੍ਰੈਡ ਦਾ ਕੰਮ ਹੈ। ਬਹੁਤ ਸੋਹਣਾ, ਕਿੰਨਾ ਸਫਾਈ ਦੇ ਨਾਲ ਕੀਤਾ ਹੋਇਆ, ਬਹੁਤ ਸੋਹਣਾ ਨੀਟ ਐਂਡ ਕਲੀਨ ਕੰਮ ਹੈ ਇਹਦੇ 'ਚ।
ਹਾਂਜੀ, ਇਹ ਵੀ ਬਹੁਤ ਸੋਹਣਾ ਲੱਗ ਰਿਹਾ। ਹਾਂਜੀ, ਆ ਵੀ ਬਹੁਤ ਸੋਹਣਾ ਹੈ, ਗਾਜਰੀ ਜਿਹੀ ਟਿਊਨ 'ਚ ਸੂਟ ਹੈ। ਦੇਖੋ ਇਹਦਾ ਘੇਰਾ ਕਿੱਡਾ ਸੋਹਣਾ ਬਣਿਆ, ਪੂਰਾ ਫੁੱਲ ਹੈਵੀ ਜਾਲ ਦੇ ਵਿੱਚ ਹੈ ਫਰੰਟ ਇਹਦਾ। ਇਹ ਵੀ ਬਹੁਤ ਸੋਹਣਾ ਲੱਗ ਰਿਹਾ ਪੀਸ। ਸ਼ੈਡੋ ਵਰਕ ਦੇ ਵਿੱਚ ਸਾਰਾ ਰੈਡੀ, ਬੈਕ ਤੇ ਕੰਮ ਹੈ ਇਹਦੇ, ਦੁਪੱਟਾ ਇਹਦੇ ਨਾਲ ਹੈ ਤੇ ਬਾਟਮ ਤੇ ਵੀ ਕੰਮ ਹੈ। ਇਹ ਵੀ ਕਲਰ ਬਹੁਤ ਸੋਹਣਾ, ਲਾਈਟ ਪਰਪਲ ਜਿਹਾ, ਲਵੈਂਡਰ ਜਿਹਾ ਸ਼ੇਡ, ਇਹ ਵੀ ਬਹੁਤ ਜ਼ਿਆਦਾ ਸੋਹਣਾ। ਵੇਖੋ ਕਿੰਨਾ ਸੋਹਣਾ ਘੇਰਾ ਵੀ ਬਣਿਆ, ਫੁੱਲ ਫਰੰਟ ਵੀ। ਦੇਖੋ ਕਿੰਨੀਆਂ ਉੱਪਰ ਨੂੰ ਵੇਲਸ ਜਾ ਰਹੀਆਂ, ਕਿੰਨਾ ਨੀਟ ਐਂਡ ਕਲੀਨ ਕੰਮ ਕੀਤਾ ਹੋਇਆ ਇਹਦੇ ਤੇ। ਪੂਰਾ ਹੈਵੀ ਆ, ਫੁੱਲ ਹੈਵੀ ਸੂਟ ਹੈ ਇਹ। ਬੈਕ ਤੇ ਵੀ ਕੰਮ ਹੋਊਗਾ ਤੇ ਇਹਦੇ ਦੁਪੱਟੇ ਤੇ ਵੀ ਕੰਮ ਹੋਊਗਾ ਜੀ। ਸਾਰੇ ਸੂਟ ਬਹੁਤ ਸੋਹਣੇ ਆ। ਵਾਈਟ ਤੁਸੀਂ ਆਪਦੀ ਪਸੰਦ ਦੇ ਨਾਲ ਇਹਨਾਂ ਨੂੰ ਕਲਰ ਕਰਵਾ ਸਕਦੇ। ਇਸੇ ਤਰ੍ਹਾਂ ਵੀਡੀਓ ਐਂਡਿੰਗ ਵਾਚ ਕਰਨ। Thank you.